ਜਾਣਿਆ ਪਛਾਣਿਆ ਨਾਮ ਹੈ। ਵੱਖ-ਵੱਖ ਸਮਿਆਂ ਉੱਤੇ ਵੱਖ-ਵੱਖ ਪੁਰਸਕਾਰਾਂ ਨਾਲ ਸਨਮਾਨੇ ਜਾਣ ਵਾਲੀ ਅਤਿੰਦਰ ਸੰਧੂ ਮੁੱਖ ਅਧਿਆਪਕਾ ਵਜੋਂ ਸੇਵਾ ਮੁਕਤ ਹੋਣ ਉਪਰੰਤ ਕੁੱਲ ਵਕਤੀ ਸਾਹਿਤਕਾਰ ਵਜੋਂ ਕਾਲਜ ਵਿੱਚ ਜੁਟੀ ਹੋਈ ਹੈ। ਸੰਨ 2012 ਤੋਂ ਉਸ ਵੱਲੋਂ ਆਪਣੇ ਨਿੱਜੀ ਸਾਧਨਾਂ ਨਾਲ ਛਾਪਿਆ ਜਾ ਰਿਹਾ ਏਕਮ ਰਸਾਲਾ ਪੰਜਾਬੀ ਸਾਹਿਤਕ ਪੱਤਰਕਾਰੀ ਵਿੱਚ ਵਿਲੱਖਣ ਸਥਾਨ ਰੱਖਦਾ ਹੈ। ਡੇਢ ਦਰਜਨ ਤੋਂ ਵੱਧ ਮੌਲਿਕ, ਸੰਪਾਦਿਤ ਤੇ ਚੋਣਵੀਆਂ ਰਚਨਾਵਾਂ ਦੀਆਂ ਪੁਸਤਕਾਂ ਦੇ ਨਾਲ-ਨਾਲ ਉਸਨੇ ਬਹੁਤ ਸਾਰੀਆਂ ਵਾਰਤਕ ਪੁਸਤਕਾਂ ਤੇ ਅਨੁਵਾਦਿਤ ਪੁਸਤਕਾਂ ਵੀ ਪੰਜਾਬੀ ਮਾਂ ਬੋਲੀ ਦੀ ਝੋਲੀ ਪਾਈਆਂ ਹਨ। ਉਸ ਦੀਆਂ ਕਾਵਿ ਪੁਸਤਕਾਂ ਉੱਤੇ ਬਹੁਤ ਸਾਰੇ ਸ਼ੋਧ ਪ੍ਰਬੰਧ ਲਿਖੇ ਗਏ ਅਤੇ ਉਸ ਦੇ ਰਸਾਲੇ ਏਕਮ ਨੂੰ ਮਾਰਚ 2021 ਵਿੱਚ ਭਾਰਤ ਸਰਕਾਰ ਦੇ ਸੱਭਿਆਚਾਰ ਮੰਤਰਾਲੇ ਵੱਲੋਂ 75,000 ਰੁਪਏ ਦਾ ਸਰਬਸ਼੍ਰੇਸ਼ਟ ਪੱਤਰਕਾਰ ਪੁਰਸਕਾਰ ਵੀ ਮਿਲ ਚੁੱਕਾ ਹੈ। ਉਸ ਦੀ ਕਾਵਿ ਕਿਤਾਬ ਮਨ ਦਾ ਮੌਸਮ ਨੂੰ ਅੱਜ 28 ਜਨਵਰੀ 2024 ਨੂੰ ਕਾਵਿ ਲੋਕ ਪੁਰਸਕਾਰ 2023 ਪ੍ਰਦਾਨ ਕਰਦਿਆਂ ਲੋਕਮੰਚ ਪੰਜਾਬ ਅਥਾਹ ਖੁਸ਼ੀ ਤੇ ਮਾਣ ਮਹਿਸੂਸ ਕਰ ਰਿਹਾ ਹੈ। ਡਾਕਟਰ ਲਖਵਿੰਦਰ ਸਿੰਘ ਜੌਹਲ ਚੇਅਰਮੈਨ, ਸੁਰਿੰਦਰ ਸਿੰਘ ਸੁੰਨੜ ਪ੍ਰਧਾਨ ਤੇ ਦੀਪਕ ਸ਼ਰਮਾ ਚਨਾਰਥਲ ਸਕੱਤਰ, ਲੋਕਮੰਚ ਪੰਜਾਬ। ਸ਼ੁਕਰੀਆ।
ਜੌਹਲ ਸਾਹਿਬ ਔਰ ਅਟਵਾਲ ਸਾਹਿਬ ਨੂੰ ਬੇਨਤੀ ਹੈ ਕਿ ਮੰਚ ਤੇ ਆਓ ਤੇ ਅਸੀਂ ਸਨਮਾਨ ਭੇਟ ਕਰੀਏ। ਇੱਕ 7779 ਗੱਡੀ ਹੈ ਜੀ, ਇੱਕ ਸਾਡੇ ਬੱਚੇ ਦਾ ਪੇਪਰ ਹੈ, ਉਹਨਾਂ ਨੇ ਪੇਪਰ ਦੇਣ ਜਾਣਾ, ਇਸ ਲਈ ਉਹ ਗੱਡੀ ਜੇਕਰ ਪਰੇ ਕਰ ਲਈ ਜਾਵੇ ਤਾਂ ਉਹ ਰਾਹ ਖੁੱਲ੍ਹ ਸਕਦਾ, 7779। ਸੋ ਆਓ ਜੌਹਲ ਸਾਹਿਬ ਔਰ ਅਟਵਾਲ ਸਾਹਿਬ ਤੇ ਸਮੁੱਚਾ ਪ੍ਰਧਾਨਗੀ ਮੰਡਲ, ਅਸੀਂ ਅਤਿੰਦਰ ਸੰਧੂ ਹੋਰਾਂ ਨੂੰ ਕਾਵਿ ਲੋਕ ਪੁਰਸਕਾਰ 2023 ਭੇਟ ਕਰਦੇ ਹਾਂ।
ਸੰਧੂ ਸਾਹਿਬ, ਸੰਧੂ ਸਾਹਿਬ ਆਓ ਜੀ।
ਅੱਗੇ।